ਜਿਸ ਮਾਮਲੇ ਤੇ ਆਪਾਂ ਪੰਜਾਬ ਦੇ ਕੋਨੇ-ਕੋਨੇ ਚ ਉਕਤਤਰ ਹੋਏ ਆ ਇਹ ਮਾਮਲਾ ਜਿੱਥੇ ਨਰਿੰਦਰਦੀਪ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਦਾ ਉਥੇ ਹੀ ਪੰਜਾਬ ਦੇ ਚ ਜਿਹੜੀ ਇੱਕ ਪੁਲਸੀਆ ਸਟੇਟ ਖੜੀ ਕੀਤੀ ਜਾ ਚੁੱਕੀ ਆ ਇਹ ਉਹਦੇ ਖਿਲਾਫ ਵੀ ਲੜਨ ਦਾ ਮੌਕਾ ਪੰਜਾਬ ਦੇ ਚ ਆ ਚੁੱਕਾ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਉਹਦੀ ਪਾਰਟੀ ਉਹਦੀ ਸਿਆਸੀ ਮੌਤ ਹੋ ਚੁੱਕੀ ਆ ਤੇ ਇਹ ਹੁਣ ਪੰਜਾਬੀਆਂ ਦੇ ਮੋਢਿਆਂ ਤੇ ਇੱਕ Laash ਆ ਇਸ Laash ਇਸ Laash ਤੋਂ ਕੋਈ ਆਸ ਦੀ ਉਮੀਦ ਉਹ ਨਹੀਂ ਕੀਤੀ ਜਾ ਸਕਦੀ ਕਿਉਂਕਿ ਜੇ ਕੋਈ ਸਿਆਸੀ ਰਾਜ ਹੁੰਦਾ ਤਾਂ ਮੰਨਿਆ ਜਾ ਸਕਦਾ ਸੀ ਪਰ ਇਸ ਸਿਆਸਦਾਨ ਨੇ ਖੁਦ ਆਪਣੀ ਮੌਤ ਐਲਾਨਦਿਆਂ ਹੋਇਆ ਪੰਜਾਬ ਦੀ ਵਾਗ ਡੋਰ ਪੰਜਾਬ ਦੀ ਪੁਲਿਸ ਨੂੰ ਸੌਂਪ ਦਿੱਤੀ ਤੇ ਹੁਣ ਮੁੱਖ ਮੰਤਰੀ ਦਾ ਨਹੀਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦਾ ਹੁਕਮ ਆਉਂਦਾ ਉਹ ਐਸਐਸਪੀ ਨੂੰ ਪੁੱਛਦਾ ਕਿ ਇਸ ਮਹੀਨੇ ਕਿੰਨੇ ਐਨਕਾਊਂਟਰ ਕੀਤੇ ਆ ਉਹ ਸੋਸ਼ਲ ਮੀਡੀਆ ਤੇ ਉਹ ਵਾਇਰਲ ਵੀ ਹੋ ਰਿਹਾ ਡੀਜੀਪੀ ਦਾ ਐਸਐਸਪੀ ਨੂੰ ਕੀਤਾ ਮੈਸੇਜ ਜੇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਪੰਜਾਬ ਦੇ ਹਾਲਾਤ ਜਿਹੜੇ ਆ ਉਹ ਕੀ ਆ ਇੱਥੇ ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜਾ ਪੁਲਿਸ ਜ਼ਬਰ ਕਰਦੀ ਆ ਥਾਣਿਆਂ ਦੇ ਵਿੱਚ ਉਹਨੇ ਲਾਜ਼ਮੀ ਕੀਤਾ ਕਿ ਥਾਣਿਆਂ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਣੇ ਚਾਹੀਦੇ ਆ ਤਾਂ ਕਿ ਜੇ ਕਿਸੇ ਤੇ ਜ਼ਬਰ ਟਾਇਆ ਜਾਵੇ ਉਹ ਸੀਸੀਟੀਵੀ ਕੈਮਰਿਆਂ ਦੇ ਵਿੱਚ ਆ ਜੇ ਪਰ ਪੰਜਾਬ ਇਸ ਮੁਲਕ ਦੀਆਂ ਅਦਾਲਤਾਂ ਨੇ ਕਦੇ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਜਿਹੜੇ ਇਹਨਾਂ ਦੇ ਤਸੀਹੇ ਕੇਂਦਰਾਂ CIA ਸਟਾਫ ਉਹਦੇ 'ਚ ਜ਼ਰੂਰ ਸੀਸੀਟੀਵੀ ਕੈਮਰੇ ਲੱਗੇ ਆ ਪਰ ਉਹ CIA ਸਟਾਫ ਦੇ ਇੰਚਾਰਜ ਤੇ ਜ਼ਿਲ੍ਹਿਆਂ ਦੇ ਐਸਐਸਪੀਆ ਨੇ ਜਿਹੜਿਆ ਪ੍ਰਾਈਵੇਟ ਕੋਠੀਆਂ ਤੇ ਪ੍ਰਾਈਵੇਟ ਕਮਰੇ ਲੈ ਹੋਏ ਆ ਜਿਹੜਾ ਉੱਥੇ ਜਾ ਕੇ ਕਸੀਏ ਦਿੱਤੇ ਜਾਂਦੇ ਆ ਉਹ ਕਿਸੇ ਸੀਸੀਟੀਵੀ ਚ ਨਹੀਂ ਆਉਂਦੇ ਤੇ ਕੋਈ ਅਦਾਲਤ ਤੇ ਦੇਖਣਾ ਨਹੀਂ ਚਾਹੁੰਦੀ ਹਾਲ ਤੇ ਅਦਾਲਤਾਂ ਦੀ ਤੁਹਾਡੇ ਧਿਆਨ ਚ ਆਊਗਾ ਕੁਝ ਸਾਲ ਪਹਿਲਾਂ ਫਰੀਦਕੋਟ ਦੇ ਵਿੱਚ ਫਰੀਦਕੋਟ ਚ ਜਾਮਣਾ ਦੇ ਦਰਖਤ ਬਹੁਤ ਨੇ ਉਹ ਠੇਕੇ ਤੇ ਚੜਦੇ ਆ ਯੋਦਾ ਸਾਰਾ ਪੈਸਾ ਸੈਸ਼ਨ ਜੱਜ ਤੇ ਡੀਸੀ ਦੇ ਕੋਲੇ ਜਾਂਦਾ ਕਿਤੇ ਲੋਕਾਂ ਤੇ ਨਹੀਂ ਲੱਗਦਾ ਸੀਗਾ ਅਦਾਲਤ ਦੇ ਵਿੱਚੋਂ ਜਾਮਨ ਖਾਨ ਦੇ ਦੋਸ਼ ਦੇ ਤਹਿਤ 10-10 ਸਾਲਾਂ ਦੇ ਬੱਚਿਆਂ ਤੇ ਫਰੀਦਕੋਟ ਦੇ ਜੱਜ ਨੇ ਹੁਕਮ ਦਿੱਤਾ ਪਰਚਾ ਦਰਜ ਕਰਨ ਦਾ ਕਿ ਪਾਈਆ ਜਾਮਨ ਖਾ ਗਏ ਇੱਥੋਂ ਪਾਈਆ ਜਾਮਨ ਖਾ ਗਏ ਬੱਚੇ 10-10 ਸਾਲਾਂ ਦੇ ਇੱਕ ਫਰੀਦਕੋਟ ਦੀ ਅਦਾਲਤ ਦੇ ਇੱਕ ਜੱਜ ਨੇ ਪਰਚੇ ਦਾ ਹੁਕਮ ਦਿੱਤਾ ਇੱਥੇ ਕੋਹ ਕੋ ਕੇ ਮਾਰ ਦਿੱਤਾ ਗਿਆ ਪੋਸਟਮਾਰਟਮ ਦੀ ਰਿਪੋਰਟ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ ਕਿਸੇ ਹਾਈ ਕੋਰਟ ਕਿਸੇ ਸੁਪਰੀਮ ਕੋਰਟ ਨੇ ਸੂਓ ਮੋਟੋ ਨੋਟਸ ਨਹੀਂ ਲਿਆ ਜੀ ਅਦਾਲਤਾਂ ਨੂੰ ਜਾਮਨ ਚੋਰੀ ਦਿਖਦੇ ਆ ਇਸ ਧਰਤੀ ਤੇ ਸਭ ਤੋਂ ਉੱਪਰਲੀ ਚੀਜ਼ ਜਿਹੜਾ ਮਨੁੱਖ ਉਹ ਕੋਹ ਕੋ ਕੇ ਮਾਰ ਦਿੱਤਾ ਗਿਆ ਉਹਦੇ ਤੇ ਅਦਾਲਤਾਂ ਚੁੱਪ ਨੇ ਕੋਈ ਸੂਵੋ ਮੋਟੋ ਨੋਟਸ ਹਾਲ ਤੇ ਆਦਾਲਤਾਂ ਦੀ ਉਹ ਕਿੰਨੀਆਂ ਕੋ ਸੰਵੇਦਨਸ਼ੀਲ ਆ ਪੰਜਾਬ ਦੇ ਤੇ ਇਸ ਮੁਲਕ ਦੇ ਲੋਕਾਂ ਦੇ ਪ੍ਰਤੀ ਇਸ ਮੁਲਕ ਦਾ ਢਾਂਚਾ ਜੋ ਇਸ ਮੋਦੀ ਦੇ ਰਾਜਕਾਲ ਦੇ ਵਿੱਚ ਹੋਰ ਨਿੱਗ ਰਿਹਾ ਤੁਸੀਂ ਦੇਖੋ ਆ ਕੁਝ ਮਹੀਨੇ ਪਹਿਲਾਂ ਦੀ ਗੱਲ ਆ ਕਿ ਗੁਜਰਾਤ ਹਾਈ ਕੋਰਟ ਦੇ ਵਿੱਚ ਇੱਕ ਰੇਪ ਦੀ ਪੀੜਤ عورت ਪਹੁੰਚੀ ਉਹਦੇ ਨਾਲ ਗੈਂਗ ਰੇਪ ਹੋਇਆ ਸੀ ਉਹ ਗਰਭਵਤੀ ਹੋ ਗਈ ਉਹਨੇ ਕਿਹਾ ਕਿ ਮੈਨੂੰ ਅਬੋਰਸ਼ਨ ਦਾ ਅਜਾਜ਼ਤ ਦਿੱਤੀ ਜਾਵੇ ਗੁਜਰਾਤ ਹੈ ਹਾਈ ਕੋਰਟ ਨੇ 6 ਮਹੀਨਿਆਂ ਦੀ ਤਰੀਕ ਪਾਤੀ ਇਹਦੇ ਤੋਂ ਤੁਸੀਂ ਜੱਜਾਂ ਦੀ ਸੰਵੇਦਨਸ਼ੀਲਤਾ ਦਾ ਅੰਦਾਜ਼ਾ ਲਗਾਓ ਅਬੋਰਸ਼ਨ ਕੀ ਡਿਲੀਵਰੀ ਤੋਂ ਬਾਅਦ ਕਰਾਉਣਾ ਉਹ ਸੁਪਰੀਮ ਕੋਰਟ ਗਏ ਸੁਪਰੀਮ ਕੋਰਟ ਨੇ ਲਾਂਤ ਪਾਈ ਨਾਲੇ ਉਸ ਲੜਕੀ ਨੂੰ ਇਜਾਜ਼ਤ ਦਿੱਤੀ ਜਦੋਂ ਇਸ ਪੱਧਰ ਤੱਕ ਦਾ ਢਾਂਚਾ ਸਾਡੇ ਗੜਕਿਆ ਪਿਆ ਤਾਂ ਇਹਦੇ ਵਿੱਚ ਤੁਸੀਂ ਕਿਸ ਤੋਂ ਇਨਸਾਫ ਦੀ ਆਸ ਰੱਖਦੇ ਹੋ ਪੰਜਾਬ ਦੇ ਜਿਹੜੀ ਪੁਲਿਸ ਸਟੇਟ ਖੜੀ ਕੀਤੀ ਆ ਉਹ ਸੁਤੇ ਸਿੱਧ ਨਹੀਂ ਹੈ ਜਿਹੜਾ ਕਾਰਪੋਰੇਟ ਦਾ ਅਜੰਡਾ ਕਿ ਛੋਟੇ ਦੁਕਾਨਦਾਰ ਨੂੰ ਖਤਮ ਕਰਕੇ ਮਾਲ ਖੋਲਣ ਰਿਆਂ ਛੋਟੇ ਦਰਮਿਆਨੇ ਨੂੰ ਕਿਸਾਨ ਨੂੰ ਖਤਮ ਕਰਕੇ ਵੱਡੇ ਮੌ ਵੱਡੇ ਟੱਕ ਬਣਾਉਣੇ ਆ ਆ ਜਿਹੜੀ ਲੁਧਿਆਣੇ ਕੋਲੇ 24000 ਕਿੱਲਾ ਜ਼ਮੀਨ 32 ਪਿੰਡਾਂ ਨੂੰ ਉਜਾੜ ਕੇ ਲੁਧਿਆਣੇ ਦਾ ਅਰਪਨ ਸਟੇਟ ਬਣਾਉਣਾ ਪੰਜਾਬ ਦੇ 23 ਜ਼ਿਲ੍ਹੇ ਆ ਜੇ ਇਦਾਂ ਦੇ ਕੋ 10 15 ਅਰਪਨ ਸਟੇਟ ਵੀ ਬੰਨੇ ਹੋਏ ਤਾਂ ਸੈਂਕੜੇ ਪਿੰਡ ਉੱਜੜਨੇ ਨੇ ਕੌਣ ਵਿਰੋਧ ਕਰੂ ਪੰਜਾਬ ਦੀਆਂ ਵਿਰੋਧੀ ਸਿਆਸੀ ਪਾਰਟੀਆਂ ਜਿਹੜੀਆਂ ਕੋਮਾ ਚ ਗਈਆਂ ਹੋਈਆਂ ਨੇ ਡ੍ਰੈਂਗ ਰੂਮ ਚ ਪੋਲਟਿਕਸ ਕਰਦੇ ਆ ਵਿਟਰ ਤੇ ਪਾਉਂਦੇ ਆ ਸੋਸ਼ਲ ਮੀਡੀਆ ਤੇ ਪਾਉਂਦੇ ਇਸ ਤੋਂ ਵੱਧ ਕਿ ਕੁਝ ਨਹੀਂ ਕਰਦੇ ਅਜੇਹੇ ਵਿੱਚ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਤੇ ਸੰਘਰਸ਼ੀ ਲੋਕਾਂ ਨੇ ਕਾਰਪੋਰੇਟ ਦੇ ਏਜੰਡੇ ਦੇ ਖਿਲਾਫ ਲੜਨਾ ਇਸ ਕਰਕੇ ਆਮ ਲੋਕਾਂ 'ਚ ਖਾਕੀ ਦੀ دہشت ਪਾਉਣ ਵਾਸਤੇ ਕਿ ਲੋਕ ਡਰਨ ਕਿ ਇਹ ਬਈ ਬਿਨਾਂ ਵਜ੍ਹਾ ਮਾਰ ਦਿੰਦੇ ਹੁੰਦੇ ਆ ਇਸ ਕਰਕੇ ਇਹਨੂੰ ਨਰਿੰਦਰ ਦੀਪ ਦੇ ਕਤਲ ਤੱਕ ਸੀਮਤ ਨਾ ਕਰਕੇ ਪੰਜਾਬ ਦੇ ਜਿਹੜੀ ਪੁਲਿਸਿਆ ਸਟੇਟ ਖੜੀ ਕੀਤੀ ਆ ਉਹਦੇ ਖਿਲਾਫ ਪੰਜਾਬ ਦੇ ਲੋਕਾਂ ਨੂੰ ਨਿਰਣਾਇਕ ਲੜਾਈ ਲੜਨ ਦੇ ਲਈ ਮੈਦਾਨ ਦੇ ਵਿੱਚ ਨਿਕਰਨਾ ਪੈਣਾ ਉਸ ਤੋਂ ਬਿਨਾ ਗੁਜ਼ਾਰਾ ਨਹੀਂ ਤੇ ਇਹ ਵਰਤਾਰਾ ਹਜੇ ਰੁਕਣ ਵਾਲਾ ਨਹੀਂ ਇਹਦੇ ਖਿਲਾਫ ਲੰਮੀ ਜद्दोजਹਿਦ ਕਰਨੀ ਪੈਣੀ